ਫਿਰ ਉਹ ਤੋਂ ਬਾਅਦ ਮੇਰੇ ਤੇ ਅਕਸਰ ਇਲਜ਼ਾਮ ਲਾਉਂਦੇ ਆ, Bhagwant Mann ਤਾਂ ਸ਼ਰਾਬ ਪੀਂਦਾ ਜੀ, Bhagwant Mann ਤਾਂ ਟੱਲੀ ਰਹਿੰਦਾ ਜੀ ਦਿਨ ਰਾਤ। ਵੀਰੋ, ਮੈਨੂੰ ਬੜਾ ਦੁੱਖ ਹੁੰਦਾ ਸੀ ਯਾਰ, ਐ ਕਿਉਂ ਕਰੀ ਜਾਂਦੇ ਨੇ। ਪੁਰਾਣੀਆਂ video ਕੱਢ ਕੇ ਬਦਨਾਮ ਕਰਦੇ ਸੀ, ਸੋਸ਼ਲ ਮੀਡੀਆ ਤੇ ਬਦਨਾਮ ਕਰਦੇ ਸੀ। ਮੈਂ ਜਿਹੜੀ ਲਾਈਨ ਸੀ ਕਲਾਕਾਰੀ ਵਾਲੀ ਚ, ਉਸ ਲਾਈਨ 'ਚ ਅਕਸਰ ਇਸ ਤਰ੍ਹਾਂ ਦਾ ਹੁੰਦਾ। ਮੈਂ ਇਹ ਗੱਲ ਤੁਹਾਡੇ ਸਾਹਮਣੇ ਮੰਨਦਾ, ਮੈਂ ਵੀ ਪੀਂਦਾ ਸੀ, ਕਦੇ ਕਦੇ ਪੀ ਲੈਂਦਾ ਸੀ, ਪਰ ਇਹਨਾਂ ਨੇ ਜ਼ਿਆਦਾ ਬਦਨਾਮ ਕਰਤਾ। ਤਾਂ ਮੇਰੀ ਮਾਂ ਇੱਥੇ ਆਈ, ਇਹ ਮੈਨੂੰ ਕਹਿੰਦੀ ਕਹਿੰਦੀ ਵੇ ਪੁੱਤ, ਮੈਂ ਵੀ ਟੈਲੀਵਿਜ਼ਨ ਦੇਖਦੀ ਆ, ਪਿੰਡ ਰਹਿੰਦੀ ਆ, ਕਹਿੰਦੀ ਮੈਂ ਵੀ ਟੈਲੀਵਿਜ਼ਨ ਦੇਖਦੀ ਆ, ਪੁੱਤ ਤੈਨੂੰ ਬਾਹਲਾ ਬਦਨਾਮ ਕਰਦੇ ਨੇ, ਜਿੱਥੇ ਇੰਨਾ ਕੁਝ ਛੱਡਤਾ ਪਰ ਇਹਦਾ ਵੀ ਫਾਹਾ ਵੱਢ। ਮੈਂ ਤੁਹਾਨੂੰ ਅੱਜ ਬਰਨਾਲੇ rally ਦੇ ਵਿੱਚ ਸਾਰਿਆਂ ਸਾਹਮਣੇ ਦੱਸਣ ਲੱਗਿਆ, ਇੱਕ ਜਨਵਰੀ ਤੋਂ ਮੈਂ ਸਦਾ ਲਈ ਸ਼ਰਾਬ ਦਾ ਫਾਹਾ ਵੱਢਤਾ। ਮਿੱਤਰੋ, ਆ ਲਓ ਜੀ, ਮੈਂ ਹੁਣ ਜਾ ਕੇ ਜਾਂਦਾ ਹੋਇਆ ਗੁਰਦੁਆਰਾ ਮਸਤੂਆਣਾ ਸਾਹਿਬ 'ਚ ਮੈਂ ਅਰਦਾਸ ਕਰ ਦੇਣੀ ਹੈ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਮੈਂ ਤਾਂ ਸ਼ਾਮ ਵੀ ਨਹੀਂ ਹੋਣ ਦਿੱਤੀ, ਦੁਪਹਿਰ ਤੋਂ ਪਹਿਲਾਂ ਹੀ ਆਉਣ ਲੱਗਿਆ। ਸੋ ਵੀਰੋ, ਹੁਣ ਨਹੀਂ ਮੇਰੇ ਤੇ ਇਲਜ਼ਾਮ ਲਾ ਸਕਦੇ। ਆਓ ਫਿਰ ਹੁਣ ਹੁਣ ਮੇਰਾ ਤਨ ਮਨ ਧਨ ਸਾਰਾ ਪੰਜਾਬ ਵਾਸਤੇ ਹੈ। ਹੁਣ ਤੁਸੀਂ ਇਹ ਸੋਚ ਲਿਓ ਕਿ ਹੁਣ ਜੇ Bhagwant Mann ਦੀ ਮੇਰੀ ਪੁਰਾਣੀ video ਕੱਢ ਕੇ ਚਲਾਓਗੇ ਤਾਂ ਤੁਸੀਂ ਕਹਿ ਸਕਦੇ ਹੋ ਯਾਰ ਸਾਡੇ ਸਾਹਮਣੇ ਵਾਅਦਾ ਕੀਤਾ, ਆਪਣੀ ਮਾਂ ਦੇ ਸਾਹਮਣੇ ਵਾਅਦਾ ਕੀਤਾ। ਮਾਂ ਤੋਂ ਵੱਡਾ, ਮਾਂ ਨੂੰ ਰੱਬ ਦਾ ਰੂਪ ਦਿੱਤਾ ਹੈ, ਮਾਂ ਨੂੰ ਰੱਬ ਦਾ ਰੂਪ ਦਿੱਤਾ ਸਾਡੇ ਗੁਰੂਆਂ ਗ੍ਰੰਥਾਂ 'ਚ। ਸੋ ਇਸ ਕਰਕੇ ਕਿਉਂਕਿ ਇਹਨਾਂ ਨੇ ਬਦਨਾਮ ਹੀ ਇੰਨਾ ਕਰਤਾ ਹਰ ਗੱਲ ਤੇ। ਅਰਵਿੰਦ kejriwal ਨੇ ਇੰਨੇ ਵਧੀਆ ਕੰਮ ਕੀਤੇ ਆ, ਕਹਿੰਦੇ ਇਹ ਤਾਂ ਨਾਲੀ ਦਾ ਕੀੜਾ ਹੈ, ਇਹ ਤਾਂ ਪਾਕਿਸਤਾਨ ਦਾ ਏਜੰਟ ਹੈ, ਇਹ ਤਾਂ ਫਲਾਨਿਆਂ ਦੀ ਬੀ ਟੀਮ ਹੈ। ਇਹ ਕਰਦੇ ਨੇ ਕਿ ਜਿਹੜਾ ਸਿਸਟਮ ਦੇ ਖਿਲਾਫ ਲੜਦਾ ਹੈ, ਫਿਰ ਜਿਹੜੇ ਸਿਸਟਮ ਤੋਂ ਉਸੇ ਤੋਂ ਫਾਇਦਾ ਉਠਾਉਂਦੇ ਨੇ, ਉਹ ਬਾਉਂਸ ਬੈਕ ਕਰਦੇ ਨੇ, ਉਹ ਉਹਦੇ ਵਿਰੁੱਧ ਬੋਲਦੇ ਨੇ ਵੀ ਕਰੋ ਬਦਨਾਮ ਹੋ ਕਿਵੇਂ ਨਾ ਕਿਵੇਂ, ਤਾਂ ਕਿ ਲੋਕਾਂ ਦੇ ਮਨ 'ਚ ਇਹ ਚੱਲ ਜਾਵੇ। ਵੀਰੋ, ਇਮਾਨਦਾਰੀ ਦੀ ਗੱਲ ਕਰਦੇ ਹਾਂ, ਪੰਜ ਕਰੋੜ ਰੁਪਏ ਇੱਕ ਐਮਪੀ ਨੂੰ ਮਿਲਦਾ। ਮੇਰੇ ਸਾਥੀ ਐਮਪੀ ਬੈਠੇ ਨੇ ਫਰੀਦਕੋਟ ਤੋਂ, ਸਰ ਖੜੇ ਹੋ ਕੇ ਇੱਕ ਵਾਰੀ ਹੱਥ ਲਾ ਦਿਓ। ਫਰੀਦਕੋਟ ਤੋਂ ਪ੍ਰੋਫੈਸਰ ਸਾਧੂ ਸਿੰਘ, ਕੱਲੇ ਨਾਮ ਦੇ ਸਾਧੂ ਨਹੀਂ, ਸੁਭਾਅ ਦੇ ਵੀ ਸਾਧੂ ਹੈ। ਅਸੀਂ ਦੋਨਾਂ ਨੇ ਫੈਸਲਾ ਕੀਤਾ ਕਿ ਪੈਸਾ ਵੰਡਣਾ ਕਿੱਥੇ ਦੇਣਾ, ਹਸਪਤਾਲਾਂ ਨੂੰ, ਸਕੂਲਾਂ ਨੂੰ, ਸਿੱਖਿਆ 'ਚ, ਐਂਬੂਲੈਂਸਾਂ ਨੂੰ, ਆਰਓ ਲਵਾਉਣੇ ਆ। ਪੰਜ ਕਰੋੜ ਰੁਪਏ ਇੱਕ ਸਾਲ ਦਾ ਮਿਲਦਾ ਇੱਕ ਐਮਪੀ ਨੂੰ। ਬਸ ਆਖਰੀ ਕਿਸ਼ਤ ਰਹਿ ਗਈ ਹੁਣ ਢਾਈ ਕਰੋੜ ਦੀ, ਉਹ ਵੀ ਆ ਜਾਣੀ ਕੱਲ ਪਰਸੋਂ ਨੂੰ। ਜਿੰਨਾ ਚਿਰ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਇੱਕ ਇੱਕ ਰੁਪਈਆ ਤੁਹਾਡੇ ਕੋਲੇ ਪਹੁੰਚ ਜੂ ਔਰ ਇੱਕ ਇੱਕ ਰੁਪਈਏ ਦਾ ਹਿਸਾਬ ਮੇਰੇ ਕੋਲੇ ਹੈ। ਇੱਕ ਰੁਪਈਆ ਦਾ ਵੀ ਇਲਜ਼ਾਮ ਲਾ ਦਿਓ ਕਿ ਠੀਕਰੀ ਵਾਲੇ ਪਿੰਡ ਨੂੰ Bhagwant Mann ਨੇ ਵੀਹ ਲੱਖ ਭੇਜਿਆ ਸੀ, ਪਰ ਉੱਨੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਪਹੁੰਚੇ। ਇੱਕ ਰੁਪਈਆ Bhagwant Mann ਪਤਾ ਨਹੀਂ ਕਿੱਥੇ ਖੁਰਦ ਬੁਰਦ ਕਰ ਗਿਆ। ਲਓ ਵੀਰੋ, ਜੁੱਤੀਆਂ ਤੁਹਾਡੀਆਂ, ਸਿਰ ਮੇਰਾ।